ਕਾਂ ਤੋਂ ਬਾਅਦ ਧਾਗਿਆਂ 'ਚ ਟਟੀਰੀ ਫਸ ਗਈ ਤੇ ਇਹਨੂੰ ਹੁਣ ਕੱਢਦੇ ਆ ਬਾਹਰ। ਘੁਮਾ ਕੇ ਕੱਢਦੇ ਨਾ, ਜੇ ਫੰਗ ਵੱਜ ਗਏ ਤਾਂ। ਫੜ ਲੈ ਇਹਨੂੰ, ਇਹਦਾ ਬਾਹਰ ਲਿਆ, ਘੁਮਾ ਘੁਮਾ ਕੇ ਕੱਢ ਦੇ। ਉਹ ਕਿਹੜਾ ਡਰਦੀ, ਉਹ ਵੀ ਭੱਜਦੀ ਆ ਤੇ ਬੰਦਾ ਇਹ ਵੀ ਸਾਡਾ ਡਰਦਾ। ਹਾਂ, ਫੰਗ ਖੁੱਲ ਗਏ। ਨਹੀਂ, ਹੁਣ ਉਹਦੇ ਧਾਗਾ ਉੱਤੋਂ ਦੀ ਘੁਮਾਉਣ ਦੀ ਲੋੜ ਆ ਕਿ ਲੋੜ ਹੀ ਨਹੀਂ ਪੈਣੀ? ਹੁਣ ਬਾਹਰ ਬਾਹਰ ਤਾਂ ਕੱਢ ਦੇ। ਲੈ ਕੱਢ ਦੋ ਵੀਰੇ ਇਹਨੂੰ ਬਾਹਰ, ਚੱਕ ਕੇ ਬਾਹਰ ਕੱਢ ਦੇ ਇਹਨੂੰ। ਊਂ ਡਰੀ ਜਿਹੀ ਬੈਠੀ ਆ, ਚੱਕ ਕੇ ਲਿਆ ਆ ਬਾਹਰ ਕੱਢ ਲਿਆਂਦੇ। ਕਿਰਾ ਹੁਣ ਡਰੀ ਜਿਹੀ ਬੈਠੀ ਆ ਤੇ ਫੰਗ ਫੁੰਗ ਕਿਰਾ ਕੱਢਤੇ ਸਾਰੇ। ਧਾਗਾ ਤਾਂ ਹੈ ਨਹੀਂ ਨਾ, ਹੁਣ ਧੁੱਪੇ ਰੱਖ ਦਿੰਦੇ ਆ, ਉਹ ਤੋਂ ਬਾਅਦ ਭੱਜੂ। ਯੱਕ ਬਈ, ਉਹ ਡਿੱਗਦੀ ਆ ਯਾਰ, ਡਰੀ ਜਿਹੀ ਹੋਈ ਆ ਨਾ ਕਿਰਾਂ।